ਇੱਕ ਤਾਂ ਪੇਂਡੂ ਜੀਵਨ ਜਿਹੜਾ ਨਾ, ਉਹ ਹੋਰ ਪ੍ਰਕਾਰ ਦਾ ਹੈ।
ਹਾਂਜੀ।
ਪੈਸੇ ਦੀ ਸਮੱਸਿਆ ਤੇ ਪੈਸੇ ਦੀਆਂ ਸਮੱਸਿਆਵਾਂ ਸ਼ਹਿਰਾਂ 'ਚ ਹੈ।
ਹਾਂਜੀ। ਹੂੰ।
ਪਿੰਡਾਂ 'ਚ ਅਜੇ ਵੀ ਜ਼ਿੰਦਗੀ ਜਿਹੜੀ ਹੈ ਉਹ ਹੌਲੀ ਰਫ਼ਤਾਰ ਚੱਲਦੀ ਹੈ।
ਹਾਂਜੀ।
ਕਿਉਂਕਿ ਜਦੋਂ ਤੁਹਾਨੂੰ ਉਹ ਚੀਜ਼ਾਂ ਦਿਸਣਗੀਆਂ ਹੀ ਨਹੀਂ, ਤਾਂ ਤੁਹਾਡੇ ਮਨ ਦੇ ਵਿੱਚ ਉਹਨਾਂ ਵਾਸਤੇ ਇੱਛਾ ਨਹੀਂ ਪੈਦਾ ਹੋਏਗੀ।
ਹੂੰ।
ਹੁਣ ਬਾਜ਼ਾਰ ਜੇਕਰ ਤੁਸੀਂ ਜਾਓ ਨਾ, ਬਾਜ਼ਾਰ ਦੇ ਵਿੱਚ ਜਾ ਕੇ ਹਰ ਬੰਦੇ ਨੂੰ ਆਪਣੀ ਗਰੀਬੀ ਦਾ ਅਹਿਸਾਸ ਹੁੰਦਾ।
ਬਿਲਕੁਲ।
ਮੈਨੂੰ ਯਾਦ ਹੈ, ਮੈਂ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਵਿੱਚ ਜਾਂਦਾ ਨਹੀਂ ਸੀ ਹੁੰਦਾ, ਇਸ ਕਰਕੇ ਕਿ ਉੱਥੇ ਜਾ ਕੇ ਨਾ ਮੈਨੂੰ ਇਉਂ ਲੱਗਦਾ ਸੀ ਜਿਵੇਂ ਮੈਂ ਕੰਗਾਲ ਹਾਂ, ਮੈਂ ਕੁਝ ਵੀ ਨਹੀਂ ਖਰੀਦ ਸਕਦਾ, ਮੇਰੇ ਕੋਲ ਪੈਸੇ ਹੀ ਨਹੀਂ ਹੈ।
ਹੂੰ। ਹਾਂਜੀ।
ਸੋ ਉੱਥੇ ਬੜਾ ਨਿਰਾਸ਼ਤਾ ਜਿਹੜੀ ਸੀ ਹੁੰਦੀ ਸੀ ਉੱਥੇ ਜਾ ਕੇ।
ਹੂੰ।
ਕਾਰਨ ਇਹ ਸੀ ਕਿ ਅਸੀਂ ਕਮਾਈਆਂ ਜਿਹੜੀਆਂ ਅਸੀਂ ਕੀਤੀਆਂ ਨਹੀਂ ਸੀ ਤੇ ਖਰਚਿਆਂ ਬਾਰੇ ਸੋਚੀ ਜਾਂਦੇ ਸੀ।
ਹੂੰ।
ਹੁਣ ਇਸ ਵੇਲੇ ਹਰੇਕ ਬੰਦੇ ਕੋਲ ਜਿਹੜੇ ਨਾ ਸੂਚੀਆਂ ਹੈਗੀਆਂ ਵੀ ਇਹ ਚੀਜ਼ਾਂ ਮੈਂ ਲੈਣੀਆਂ, ਇਸ ਕਰਕੇ ਉਹ ਪੈਸੇ ਆਉਣ ਦੇ ਨਾਲ ਹੀ ਖਤਮ ਹੋ ਜਾਂਦੇ ਆ।
ਹਾਂਜੀ। ਹੂੰ।
ਹੁਣ ਜਦੋਂ ਕੋਈ ਪੈਸੇ ਉਧਾਰ ਲੈਂਦਾ ਤਾਂ ਉਹ ਵਾਪਸ ਨਹੀਂ ਕਰ ਸਕਦਾ, ਵਾਪਸ ਕਰ ਨਹੀਂ ਸਕਦਾ ਤੇ ਅਸੀਂ ਕਹਿੰਦੇ ਹਾਂ ਇਹਨੇ ਵਾਪਸ ਕੀਤੇ ਨਹੀਂ।
ਹੂੰ।
ਕਾਰਨ ਇਹ ਹੈ ਕਿ ਜੇਕਰ